ਪੇਸ਼ ਹੈ ਅਮਰ ਆਰਟਸ ਹਰੀਕੇ ਕਲਾਂ ਵੱਲੋਂ AmarParminderpreet ਦੀ ਕਲਮ ਤੋਂ ਇੱਕ ਰਚਨਾ, ਜੋ ਜੀ ਕਰਦਾ ਕਰਕੇ ਵੇਖ, ਗਰਜ਼ ਨਾ ਕੱਲਾ ਵਰਕੇ ਵੇਖ। ਢਿੱਡ ਦੀ ਭੁੱਖ ਨੂੰ ਲਿਖਣਾ ਜੇ, ਲਿਖਣੋਂ ਪਹਿਲਾਂ ਜਰ ਕੇ ਵੇਖ। ਵਿੱਚ ਪਟਾਰੀ ਪੈ ਗਿਆ ਜੋ, ਸੱਪ ਨਾ ਉਹ ਡਰ ਡਰ ਕੇ ਵੇਖ। ਹਾਰੇ ਨੂੰ ਜੇ ਜਿੱਤਣਾ ਤੈਂ, ਹਾਰੇ ਸਾਹਮਣੇ ਹਰ ਕੇ ਵੇਖ। ਬਿਨ ਟਣਕਾਏ ਵਿੱਚ ਝਨਾਂ ਦੇ, ਪਾਰ ਜੇ ਲੱਗਣਾ ਤਰ ਕੇ ਵੇਖ। ਮਰ ਜਾਊਂਗਾ ਡੁੱਬ ਕੇ ਮੈਂ, ਅੱਖਾਂ ਨਾ ਭਰ ਭਰ ਕੇ ਵੇਖ। ਕੁਝ ਨਹੀਂ ਹੁਣ ਤੇਰੇ ਕੰਮ ਦਾ, ਥਲ ਥਲ ਕੇ ਨਾ ਵਰਕੇ ਵੇਖ। ਕਿੰਜ ਮੁਹੱਬਤ ਵਿੱਚ ਸੜੀਦਾ, ਅੱਗ ਤਲੀ ਤੇ ਧਰ ਕੇ ਵੇਖ। ਅਮਰ ਜੇ ਹੋਣਾ ਅਮਰ ਸਿਆਂ, ਜਿਉਂਦੇ ਜੀ ਫਿਰ ਮਰ ਕੇ ਵੇਖ, ਜਿਉਂਦੇ ਜੀ ਫਿਰ ਮਰ ਕੇ ਵੇਖ। ਸਤਿਕਾਰਤ ਅਦਬੀ ਦੋਸਤੋ, ਆਪਣੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।